ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋਂ ਤਾ ਹਰ ਕੈ ਦੁਆਰ। ਬਾਬਾ ਕਬੀਰ ਜੀ 61ਵੇਂ ਸ਼ਲੋਕ ਵਿੱਚ ਸੰਗਤ ਜੀ ਬਖਸ਼ਿਸ਼ ਕਰ ਰਹੇ ਨੇ। ਕਹਿੰਦੇ ਮੋਹਿ ਮਰਨੇ ਕਾ ਚਾਉ ਹੈ। ਮਰਨਾ ਕਿਹੜਾ? ਵਿਕਾਰਾਂ ਵੱਲੋਂ ਮਰਨਾ, ਮਲਕੀਅਤ ਦਾ ਹੰਕਾਰ, ਪਦਾਰਥਾਂ ਦਾ, ਧਨ ਦਾ ਹੰਕਾਰ, ਉਹਦੇ ਵੱਲੋਂ ਮਰਨ ਦੀ ਗੱਲ ਭਗਤ ਕਬੀਰ ਜੀ ਕਰ ਰਹੇ ਨੇ। ਕਹਿੰਦੇ ਮੈਨੂੰ ਵੀ ਹੰਕਾਰ ਵੱਲੋਂ ਮਰਨ ਦਾ ਚਾਅ ਹੈ, ਮੈਂ ਵੀ ਵਿਕਾਰ ਛੱਡਣਾ ਚਾਹੁੰਦਾ ਵਾਂ, ਹੰਕਾਰ ਛੱਡਣਾ ਚਾਹੁੰਦਾ, ਮੈਂ ਵੀ ਚਾਹੁੰਦਾ ਵੀ ਇਹਨਾਂ ਤੋਂ ਉਪਰਾਮ ਹੋ ਜਾਵਾਂ, ਮਰ ਜਾਵਾਂ। ਮਰੋਂ ਤਾਂ ਹਰ ਕੈ ਦੁਆਰ। ਪਰ ਇਹਨਾਂ ਤੋਂ ਤਾਂ ਮਰਿਆ ਜਾਂਦਾ ਏ, ਇਹਨਾਂ ਤੋਂ ਤਾਂ ਪਿੱਛਾ ਛੁੱਟਦਾ ਏ, ਇਹਨਾਂ ਤੋਂ ਤਾਂ ਉਪਰਾਮ ਹੋਇਆ ਜਾਂਦਾ ਏ ਜੇ ਹਰੀ ਦੇ ਦਰ ਤੇ, ਗੁਰੂ ਦੇ ਦਰ ਦੇ ਉੱਤੇ ਮਨੁੱਖ ਡਿੱਗ ਜਾਵੇ, ਜੇ ਗੁਰੂ ਦੀ ਸ਼ਰਨ ਵਿੱਚ ਆ ਜਾਵੇ, ਪਰਮਾਤਮਾ ਦੇ ਨਾਲ ਜੁੜ ਜਾਵੇ, ਤਾਂ ਇਹਨਾਂ ਤੋਂ ਉਪਰਾਮ ਹੋਇਆ ਜਾਂਦਾ, ਤਾਂ ਇਹਨਾਂ ਤੋਂ ਮਰਿਆ ਜਾਂਦਾ, ਤਾਂ ਇਹਨਾਂ ਤੋਂ ਪਾਸੇ ਹੋਇਆ ਜਾਂਦਾ ਹੈ। ਤੇ ਕਹਿੰਦੇ ਮੈਂ ਵੀ ਗੁਰੂ ਦੇ ਦਰ ਤੇ ਡਿੱਗਾ ਵਾਂ। ਮਤ ਹਰ ਪੁੱਛੈ ਕੌਣ ਹੈ, ਮਤਾਂ ਕਦੇ ਨਾ ਕਦੇ ਪਰਮਾਤਮਾ ਗੁਰੂ ਪੁੱਛ ਹੀ ਲਵੇ। ਪਰਾ ਹਮਾਰੇ ਬਾਰ, ਬਾਰ ਕਹਿੰਦੇ ਦਰਵਾਜ਼ੇ ਨੂੰ, ਤੇ ਸਾਡੇ ਦਰਵਾਜ਼ੇ ਤੇ ਕੌਣ ਡਿੱਗਾ ਹੈ, ਕੌਣ ਸ਼ਰਨ ਵਿੱਚ ਆਇਆ ਹੈ। ਕਹਿੰਦੇ ਜਦੋਂ ਉਹਦੀ ਨਿਗਾਹ ਸਵੱਲੀ ਹੋ ਗਈ ਪਰਮਾਤਮਾ ਦੀ, ਵਾਹਿਗੁਰੂ ਦੀ, ਗੁਰੂ ਦੀ ਨਿਗਾਹ ਸਵੱਲੀ ਹੋ ਗਈ, ਜਦੋਂ ਉਹਦੀ ਕਿਰਪਾ ਹੋ ਗਈ, ਫਿਰ ਵਿਕਾਰਾਂ ਤੋਂ, ਹੰਕਾਰ ਤੋਂ, ਨਿੰਦਿਆ ਚੁਗਲੀ ਈਰਖਾ ਤੋਂ ਉਪਰਾਮਤਾ ਵਾਲਾ ਜੀਵਨ ਪ੍ਰਾਪਤ ਹੋ ਜਾਣਾ। ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਕਹਿੰਦੇ ਵੀ ਵਿਕਾਰਾਂ ਤੋਂ ਬਚਣਾ ਸਾਡੇ ਵੱਸ ਦੀ ਗੱਲ ਨਹੀਂ, ਹੰਕਾਰ ਤੋਂ ਬਚਣਾ ਔਖੀ ਗੱਲ ਹੈ। ਔਰ ਗੁਰੂ ਪਰਮਾਤਮਾ ਨੇ ਮੈਨੂੰ ਹੰਕਾਰ ਤੋਂ ਬਚਾ ਲਿਆ, ਵਿਕਾਰਾਂ ਤੋਂ ਬਚਾ ਲਿਆ।
ਨਾ ਹੀ ਮੇਰੇ ਵਿੱਚ ਤਾਕਤ ਸੀ ਵੀ ਮੈਂ ਕਰ ਸਕਦਾ ਸੀ ਉਹ, ਨਾ ਹੀ ਮੈਂ ਅੱਗੋਂ ਕਰ ਸਕਦਾ ਵਾਂ, ਨਾ ਹੀ ਮੇਰਾ ਸਰੀਰ ਕਰ ਸਕਦਾ ਹੈ। ਕਿਆ ਜਾਣੋ ਕਿਛ ਹਰ ਕੀਆ, ਇਹ ਤੇ ਪਰਮਾਤਮਾ ਨੇ ਕਿਰਪਾ ਕੀਤੀ ਸਾਰੀ। ਵਿਕਾਰਾਂ ਤੋਂ ਬਚਾ ਲਿਆ, ਧਨ ਪਦਾਰਥਾਂ ਦੇ ਹੰਕਾਰ ਤੋਂ ਬਚਾ ਲਿਆ। ਪਰ ਹਰ ਪਾਸੇ ਭਇਓ ਕਬੀਰ ਕਬੀਰ, ਹਰ ਪਾਸੇ ਕਬੀਰ ਕਬੀਰ ਹੋ ਗਈ, ਜੈ ਜੈਕਾਰ ਹੋ ਗਈ, ਕੀਤਾ ਸਭ ਕੁਝ ਪਰਮਾਤਮਾ ਨੇ। ਕਬੀਰ ਸੁਪਨੇ ਹੋ ਬਰੜਾਏ ਕੈ, ਜੇ ਮੁਖ ਨਿਕਸੈ ਰਾਮ। ਭਗਤ ਕਬੀਰ ਜੀ 63ਵੇਂ ਸ਼ਲੋਕ ਵਿੱਚ ਬਖਸ਼ਿਸ਼ ਕਰਦੇ। ਰਾਤ ਨੂੰ ਜਿਹੜਾ ਸੁਪਨੇ ਦੇ ਵਿੱਚ ਬੋਲਦਾ, ਉਹਨੂੰ ਕਹਿੰਦੇ ਵੀ ਇਹ ਬੜੜਾਂਦਾ ਹੈ। ਕਹਿੰਦੇ ਜੇ ਕੋਈ ਸੁਪਨੇ ਵਿੱਚ ਬੜੜਾ ਕੇ, ਸੁਪਨੇ ਵਿੱਚ ਵੀ ਉਹਦੇ ਮੁਖ ਤੋਂ ਵਾਹਿਗੁਰੂ ਦਾ, ਰਾਮ ਦਾ ਨਾਮ ਨਿਕਲ ਜਾਵੇ, ਤਾ ਕੇ ਉਸ ਦੇ ਪਗ ਕੀ ਪੈਰਾਂ ਦੀ, ਪਾ ਨਹੀਂ, ਪਾਣੀ ਜੁੱਤੀ, ਮੇਰੇ ਤਨ ਕੋ ਚਾਮ। ਕਹਿੰਦੇ ਮੈਂ ਆਪਣੇ ਸਰੀਰ ਦੇ ਚੰਮ ਦੀ, ਚਮੜੀ ਦੀ ਜੁੱਤੀ ਬਣਾ ਕੇ ਉਹਦੇ ਪੈਰਾਂ ਵਿੱਚ ਪਾ ਦਿਆਂ। ਭਾਵ ਉਹਨੂੰ ਬਾਬਾ ਕਬੀਰ ਜੀ ਬਹੁਤ ਸਤਿਕਾਰ ਦਿੰਦੇ ਨੇ। ਕਹਿੰਦੇ ਜਿਹੜੇ ਸੁਪਨੇ ਵਿੱਚ ਵੀ ਜਪ ਲੈਂਦੇ ਸਤਿਨਾਮ ਵਾਹਿਗੁਰੂ। ਕਬੀਰ ਮਾਟੀ ਕੇ ਹਮ ਪੂਤਰੇ, ਮਾਨਸ ਰਾਖਿਓ ਨਾਉ। ਮਿੱਟੀ ਤੋਂ ਪਰਮਾਤਮਾ ਨੇ ਸਾਡਾ ਸਰੀਰ ਬਣਾ ਦਿੱਤਾ। ਅਸੀਂ ਪੁਤਲੇ ਹਾਂ ਮਿੱਟੀ ਦੇ ਤੇ ਮਨੁੱਖ ਨਾਮ ਰੱਖਿਆ ਹੈ। ਚਾਰ ਦਿਵਸ ਕੇ ਪਾਹੁਣੇ, ਚਾਰ ਦਿਵਸ ਕੇ, ਚਾਰ ਦਿਨਾਂ ਦੇ ਪਾਹੁਣੇ, ਪ੍ਰਾਹੁਣੇ ਹਾਂ ਇੱਥੇ ਸੰਸਾਰ ਵਿੱਚ, ਚਾਰ ਦਿਨਾਂ ਦੇ ਪ੍ਰਾਹੁਣੇ ਹਾਂ। ਵੱਡ ਵੱਡ ਰੂੰਡੈ ਥਾਉ, ਵੱਡ ਵੱਡ ਬਹੁਤ ਬਹੁਤ ਜ਼ਿਆਦਾ ਰੂੰਡੇ ਮਲਦੇ ਹਾਂ, ਥਾਂ ਥਾਵਾਂ ਮਲਦੇ ਫਿਰਦੇ ਹਾਂ। ਹੈ ਚਾਰ ਦਿਨਾਂ ਦੇ ਪ੍ਰਾਹੁਣੇ ਤੇ ਸੋਚਦੇ ਹਾਂ ਵੀ ਉਹ ਵੀ ਸਾਡੇ ਕੋਲ ਆ ਜਾਵੇ, ਉਹ ਵੀ ਸਾਡੇ ਕੋਲ ਆ ਜਾਵੇ, ਇਹ ਵੀ ਥਾਂ ਸਾਡੀ ਬਣ ਜਾਵੇ, ਇਹ ਵੀ ਜ਼ਮੀਨ ਸਾਡੀ ਹੋ ਜਾਵੇ। ਵੱਧ ਤੋਂ ਵੱਧ ਥਾਂ ਮਲਦੇ ਹਾਂ ਤੇ ਹੈ ਚਾਰ ਦਿਨਾਂ ਦੇ ਪ੍ਰਾਹੁਣੇ। ਤੇ ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ, ਭਾਈ, ਥਾਂ ਨਾਲੋਂ ਜ਼ਰੂਰੀ ਹੈ ਨਾਮ ਜਪਣਾ।
ਪਰਮਾਤਮਾ ਦਾ ਨਾਮ ਜਪੇਗਾ ਤੇ ਤੈਨੂੰ ਵਾਹਿਗੁਰੂ ਦੇ ਘਰ ਵਿੱਚ ਥਾਂ ਮਿਲੇਗੀ। ਜੇ ਇੱਥੇ ਥਾਵਾਂ ਦੇ ਮਗਰ ਲੱਗਾ ਰਿਹਾ, ਨਾਮ ਨੂੰ ਭੁੱਲ ਗਿਆ, ਫਿਰ ਵਾਹਿਗੁਰੂ ਦੇ ਵਿੱਚ ਅਭੇਦਤਾ ਨਹੀਂ ਹੋਣੀ, ਭਾਵ ਉੱਥੇ ਥਾਂ ਨਹੀਂ ਮਿਲਣੀ। ਵਾਹਿਗੁਰੂ ਦੇ ਨਾਲ ਇੱਕ ਮਿੱਕ ਹੋਣ ਨੂੰ ਰਹਿ ਜਾਵੇਂਗਾ। ਤੇ ਬਾਬਾ ਕਬੀਰ ਜੀ ਕਹਿੰਦੇ, ਇੱਕ ਮਿੱਕ ਤਾਂ ਹੀ ਹੋਇਆ ਜਾਣਾ ਜੇ ਵਿਕਾਰਾਂ ਤੋਂ, ਹੰਕਾਰ ਤੋਂ ਪਿੱਛਾ ਛੁੱਟੇਗਾ। ਉਹ ਕਿਹਨੇ ਛਡਾਣਾ? ਗੁਰੂ ਪਾਤਸ਼ਾਹੀ ਪਰਮਾਤਮਾ ਨੇ ਕਿਰਪਾ ਕਰਕੇ, ਜਦੋਂ ਉਹਦੀ ਨਿਗਾਹ ਸਵੱਲੀ ਹੋਈ। ਸੋ ਉਹਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨ ਵਾਸਤੇ ਭਾਈ ਗੁਰੂ ਦੇ ਚਰਨਾਂ ਵਿੱਚ ਡਿੱਗ ਜਾ।